Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਜ਼ਿਲ੍ਹਾ ਮਲੇਰਕੋਟਲਾ ਦੇ ਥਾਣਾ ਅਹਿਮਦਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਥੋਂ ਹੀ ਨਜ਼ਦੀਕ ਪਿੰਡ ਦਹਿਲੀਜ ਕਲਾਂ ਦੇ ਵਿੱਚ ਇੱਕ ਬਿਆਲੀ ਸਾਲਾ ਔਰਤ ਦਾ ਸਿਰ ਦੇ ਵਿੱਚ ਰੋਡ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਇਸ ਬਾਬਤ ਐਸਪੀ ਰਾਜਨ ਸ਼ਰਮਾ ਦੇ ਵੱਲੋਂ ਅ, ਜਿਹੜੀ ਹੈਗੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਆਖਰ ਪੂਰਾ ਮਾਮਲਾ ਕੀ ਸੀ ਤੇ ਕਿਹੜੇ-ਕਿਹੜੇ ਦੋਸ਼ੀਆਂ ਨੂੰ ਕਿਹੜੇ-ਕਿਹੜੇ ਹਥਿਆਰਾਂ ਦੇ ਨਾਲ ਅ, ਕਾਬੂ ਕੀਤਾ ਗਿਆ। ਤੁਸੀਂ ਸਾਡੇ ਨਾਲ ਬਣੇ ਰਹੋ।
ਅੱਜ ਮਲੇਰਕੋਟਲਾ ਪੁਲਿਸ ਨੇ ਕਪ ਸੀਨੀਅਰ ਕਪਤਾਨ ਸ਼੍ਰੀ ਗਗਨਜੀਤ ਸਿੰਘ ਅਤੇ ਐਸਪੀਡੀ ਸਤਪਾਲ ਸ਼ਰਮਾ ਜੀ ਦੇ ਗਾਈਡੈਂਸ ਦੇ ਤਹਿਤ ਇੱਕ ਰੀਸੈਂਟਲੀ ਸ ਥਾਣਾ ਸਦਰ ਅਹਿਮਦਗੜ੍ਹ ਦੇ ਵਿੱਚ ਇੱਕ ਬਲਾਈਂਡ ਮਰਡਰ ਕੇਸ ਹੋਇਆ ਸੀਗਾ, ਜਿਹਨੂੰ ਥਾਣਾ ਸਦਰ ਅਹਿਮਦਗੜ੍ਹ ਅਤੇ ਸੀ ਆਈ ਏ ਮਲੇਰਕੋਟਲਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਸੁਲਝਾ ਕੇ ਉਹਨਾਂ ਵੱਲੋਂ ਇਹ ਜਿਹੜਾ ਦੋਸ਼ੀ ਸੀਗਾ ਉਹ ਬੜੀ ਛੇਤੀ ਕਾਬੂ ਕੀਤਾ ਗਿਆ। ਇਹ ਜਿਹੜਾ ਮੁਕੱਦਮਾ ਹੈਗਾ, ਇਹ F I R number eighty nine ਇੱਕ ਸੱਤ ਦੋ ਹਜ਼ਾਰ ਪੱਚੀ ਨੂੰ ਦਰਜ ਕੀਤੀ ਗਈ ਸੀ, ਅੰਡਰ ਸੈਕਸ਼ਨ ਇੱਕ ਸੌ ਤਿੰਨ, ਦੋ ਸੌ ਅਠੱਤੀ ਬੀ ਐਨ ਐਸ ਦੇ ਹੋਈ ਸੀ। ਇਹ ਬਰਬਿਆਨ ਬਸ਼ੀਰ ਖਾਨ ਸੀਗਾ, ਜਿਹਦੀ ਪਤਨੀ ਸਕੀਨਾ ਬੇਗਮ, ਉਮਰ ਕਰੀਬ ਬਿਆਲੀ ਸਾਲ, ਉਹ ਉਨੱਤੀ ਤਰੀਕ ਨੂੰ, ਉਨੱਤੀ ਪੰਜ, ਉਨੱਤੀ ਛੇ ਤਰੀਕ, ਉਨੱਤੀ ਛੇ ਤੋਂ ਲਾਪਤਾ ਹੋ ਗਈ ਸੀ, ਜਿਸ ਦੇ ਰਿਗਾਰਡਿੰਗ ਉਹ ਭਾਲ ਕਰਨ ਲੱਗੀ ਕਿ ਕਿੱਥੇ ਹੈ, ਕਿੱਥੇ ਨਹੀਂ ਹੈ। ਅਤੇ ਕੁਛ ਦਿਨਾਂ ਬਾਅਦ ਉਹਨਾਂ ਨੂੰ ਇੰਟਰਨੈਟ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਜਿਹੜੀ ਵਾਈਫ ਹੈ ਸਕੀਨਾ ਬੇਗਮ, ਤਾਂ ਉਹਨਾਂ ਦੀ ਬਾਡੀ ਜਿਹੜੀ ਹੈ ਉਹ ਗਲਵੱਟੀ ਚੌਂਕੀ ਦੇ ਏਰੀਆ ਦੇ ਵਿੱਚ ਮਿਲੀ। ਤਾਂ ਉਸ ਦੇ ਰਿਗਾਰਡਿੰਗ ਜਦ ਹੋਰ ਗਹਿਰਾਈ ਨਾਲ ਸਦਰ ਅਹਿਮਦਗੜ੍ਹ ਐਸ ਐਚ ਓ ਦੀ ਟੀਮ ਨੇ ਗਲਵੱਟੀ ਪਟਿਆਲਾ, ਹਾਂਜੀ, ਉਹਨਾਂ ਵੱਲੋਂ ਜਦ ਇਹਦੀ ਸੀ ਆਈ ਏ ਮਲੇਰਕੋਟਲਾ ਵੱਲੋਂ ਇਹਦੀ ਤਫਤੀਸ਼ ਕੀਤੀ ਗਈ ਤਾਂ ਉਸ ਦੌਰਾਨ ਇਹ ਪਤਾ ਲੱਗਿਆ ਕਿ ਇਹ ਜਿਹੜੀ ਡੈੱਡ ਬੋਡੀ ਹੈ ਸਕੀਨਾ ਬੇਗਮ ਦੀ ਹੈ ਅਤੇ ਜਿਹਦਾ ਹਸਬੈਂਡ ਬਸੀਰ ਖਾਨ ਉਹਨੂੰ ਕਾਫੀ ਦੇਰ ਦਾ ਲੱਭ ਰਿਹਾ ਸੀ ਅਤੇ ਹੁਣ ਉਹ ਉਹਦੀ ਡੈੱਡ ਬੋਡੀ ਮਿਲੀ ਹੈ।
ਗਲਵੱਟੀ ਖੰਨਾ?
ਅਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਪਤਾ ਲੱਗਿਆ ਕਿ ਇਹ ਸਕੀਨਾ ਬੇਗਮ ਦਾ ਇੱਕ ਕਿਸੇ ਇੱਕ ਬੰਦਾ ਸੀਗਾ ਅਬਦੁਲ ਗਫਾਰ, ਉਹਦੇ ਨਾਲ ਰਿਲੇਸ਼ਨ ਸੀਗਾ ਐਂਡ ਤਕਰੀਬਨ ਉਹਦੇ ਨਾਲ ਇਹ ਮਿਲਦੀ ਸੀਗੀ ਜਾਂ ਫਿਰ ਉਹਨਾਂ ਦੇ ਨਾਲ ਆਉਣਾ ਜਾਣਾ ਇਕੱਠਿਆਂ ਦਾ ਸੀਗਾ। ਇਹ ਉਹਦੀ ਬੇਟੀ ਨੇ ਸਾਨੂੰ ਦੱਸਿਆ ਕਿ ਕਾਫੀ ਵਾਰ ਸੀਗਾ। ਅਤੇ ਉਨੱਤੀ ਤਰੀਕ ਨੂੰ ਵੀ ਜਿਹੜਾ ਹੈ, ਜਿਸ ਦਿਨ ਇਹ ਲਾਪਤਾ ਹੋਈ ਹੈ ਲੇਡੀ, ਉਸ ਦਿਨ ਵੀ ਇਹੀ ਹੋਇਆ ਕਿ ਸਕੀਨਾ ਬੇਗਮ ਅਬਦੁਲ ਗਫਾਰ ਨਾਮ ਦੇ ਸ਼ਖਸ ਦੇ ਨਾਲ ਮੋਟਰਸਾਈਕਲ 'ਤੇ ਦਹਿਲੀਜ ਕਲਾਂ ਤੋਂ ਜਾ ਕੇ ਇਹਨਾਂ ਨੇ ਇੱਕ ਕਿਰਾਏ 'ਤੇ ਕਮਰਾ ਲਿਆ ਹੋਇਆ ਸੀ, ਜੰਡਾਲੀ ਜਿਹੜੀ ਲਾਈਨਾਂ ਨੇ ਉਹਦੇ ਨੇੜੇ ਇੱਕ ਕਮਰਾ ਲਿਆ ਹੋਇਆ ਸੀਗਾ, ਤਾਂ ਉੱਥੇ ਇਹ ਆਏ ਨੇ ਉਨੱਤੀ ਤਰੀਕ ਨੂੰ ਵੀ। ਲੇਕਿਨ ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਜਾਂ ਕੋਈ ਹੋਰ ਲੜਾਈ ਹੋ ਗਈ, ਜਿਸ ਦੇ ਕਾਰਨ ਜਿਹੜਾ ਅਬਦੁਲ ਗਫਾਰ ਸੀ ਉਹਨੇ ਗੁੱਸੇ ਦੇ ਵਿੱਚ ਆ ਕੇ ਇਹ ਐਕਸਟਰੀਮ ਜਿਹੜਾ ਸਟੈਪ ਹੈ ਉਹ ਚੁੱਕਿਆ ਅਤੇ ਅਪ ਜਿਹੜੀ ਸਕੀਨਾ ਬੇਗਮ ਸੀ ਉਹਦੀ ਜਿਹੜੀ ਮੌਤ ਹੈਗੀ ਹੈ ਉਹ ਸਿਰ ਦੇ ਵਿੱਚ ਰੋਡ ਲੱਗਣ ਕਰਕੇ ਹੋਈ ਹੈ, ਜਿਸ ਨੂੰ ਐਸ ਐਚ ਓ ਸਦਰ ਅਹਿਮਦਗੜ੍ਹ ਅਤੇ ਸੀ ਆਈ ਏ ਮਲੇਰਕੋਟਲਾ ਦੀ ਟੀਮ ਵੱਲੋਂ ਰਿਕਵਰ ਕਰ ਲਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਬੋਡੀ ਜਾ ਕੇ ਗਲਵੱਟੀ ਚੌਂਕੀ ਦੇ ਏਰੀਆ ਦੇ ਵਿੱਚ ਡਿਸਪੋਜ਼ ਆਫ ਕਰਤੀ ਸੀ।
ਐਂਡ ਇਹਦੇ ਰਿਗਾਰਡਿੰਗ ਜਿਹੜਾ ਅਬਦੁਲ ਗਫਾਰ ਹੈਗਾ, ਜਿਹੜਾ ਇਸ ਦਾ ਪ੍ਰਾਈਮ ਅਕਿਊਜ਼ਡ ਹੈ, ਉਹਨੂੰ ਅਰੈਸਟ ਕਰ ਲਿਆ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਕੇ ਜਿਹੜੀ ਹੋਰ ਵੀ ਗਹਿਰਾਈ ਨਾਲ ਇਹਦੀ ਤਫਤੀਸ਼ ਕੀਤੀ ਜਾਊਗੀ।
ਪੇਸ਼ ਕਰਤਾ ਜੀ ਮਾਨਯੋਗ ਅਦਾਲਤ ਦੇ ਵਿੱਚ ਹੈ?
ਜੀ।
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਤਾ ਜੀ ਇਹ ਬੰਦੇ ਨੂੰ?
ਨਹੀਂ ਜੀ, ਅੱਜ ਹਜੇ ਨਹੀਂ, ਅੱਜ ਇਹਨੂੰ ਕਰਾਂਗੇ ਜੀ ਪੇਸ਼ ਜੀ।
ਇਹਨਾਂ ਦੀ ਕੋਈ ਦੋਸਤੀ ਸੀ ਜੀ ਆਪਸ ਦੇ ਵਿੱਚ ਪਹਿਲਾਂ?
ਹਾਂਜੀ, ਅਬਦੁਲ ਗਫਾਰ ਤੇ ਸਕੀਨਾ ਬੇਗਮ ਆਪਸ 'ਚ ਨੋਨ ਸੀਗੇ ਇੱਕ ਦੂਸਰੇ ਦੇ।
ਅਬਦੁਲ ਗਫਾਰ ਕਿੱਥੇ ਦੇ ਸੀ ਸਰ?
ਅਬਦੁਲ ਗਫਾਰ, ਇਹ ਸਾਰੇ ਅਬਦੁਲ ਗਫਾਰ, ਸਕੀਨਾ ਬੇਗਮ, ਇਹ ਦੋਨੋਂ ਦਹਿਲੀਜ ਕਲਾਂ ਸਦਰ ਅਹਿਮਦਗੜ੍ਹ ਦੇ ਥਾਣੇ ਦੇ ਵਿੱਚ ਪੈਂਦਾ ਹੈ।
ਜੀ।
ਸਕੀਨਾ ਬੇਗਮ ਕੀ ਕੰਮ ਕਰਦੀ ਸੀ ਜਿਹੜੀ ਅਹਿਮਦਗੜ੍ਹ ਆਉਂਦੀ ਸੀ ਰੋ- ਰੋ- ਰੋਜ਼ਾਨਾ ਆਉਂਦੀ ਸੀ?
ਨਹੀਂ, ਇਹ ਅਬਦੁਲ ਗਫਾਰ ਦੇ ਨਾਲ ਹੀ ਇਹਨਾਂ ਨੇ ਦੱਸਿਆ ਕਿਰਾਏ ਤੇ ਇੱਕ ਕਮਰਾ ਲਿਆ ਹੋਇਆ ਸੀਗਾ ਤੇ ਉੱਥੇ ਹੀ ਆਉਂਦੇ ਸੀਗੇ ਇਹ ਇਕੱਠੇ।